ਚੰਦੂਮਾਜਰਾ ਸਾਹਿਬ ਆ, ਸਾਨੂੰ ਤਾਂ ਅੱਜ ਹੁਣ ਪੋਸਟਰ ਲੱਗੇ ਦੀ ਸ਼ਕਲ ਦਿਖੀ ਇਹਨਾਂ ਦੀ, ਮੁੜ ਕੇ 5 ਸਾਲ ਦੇ ਵਿੱਚ ਅਸੀਂ ਨਹੀਂ ਸ਼ਕਲ ਦੇਖੀ ਇਹਨਾਂ ਦੀ ਇੱਥੇ ਕਦੇ।
ਇਹਨਾਂ ਨੂੰ ਤਾਂ ਸਿਰਫ ਇੱਕ ਆ ਵੀ ਸਾਡੀ ਪੈਨਸ਼ਨ ਲੱਗ ਗਈ, ਲੱਖ ਰੁਪਇਆ ਬਣ ਗਈ, ਅਸੀਂ ਕੀ ਲੈਣਾ ਲੋਕਾਂ ਤੋਂ।
ਸਾਨੂੰ ਕੋਈ ਲੋੜ ਨਹੀਂ ਸਹੂਲਤ ਦੀ ਭਗਵੰਤ ਮਾਨ ਦੀ, ਆਪਣਾ ਗਾਉਣ ਲੱਗ ਜਾਵੇ ਜਾ ਕੇ।
ਸਾਨੂੰ ਤਾਂ ਕੁਝ ਨਹੀਂ ਮਿਲਦਾ। ਆ 5 ਸਾਲ ਬਾਅਦ ਵੋਟਾਂ ਪਾ ਲਓ, ਬਾਅਦ ਚ ਜੁੱਤੀਆਂ ਖਾ ਲਓ ਫਿਰ ਇਹਨਾਂ ਤੇ।
ਬੱਚੇ ਬਾਹਰ ਕਾਹਤੇ ਭੱਜਦੇ ਆ? ਇਸੇ ਕਰਕੇ ਭੱਜਦੇ ਆ ਜੇ ਸਾਡੀ india ਸਰਕਾਰ ਜਮੀ ਨਿਕੰਮੀ ਹੋਈ।
ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਮਾਹੌਲ ਭਖਿਆ ਹੋਇਆ। ਅੱਜ ਅਸੀਂ ਖੜੇ ਹਾਂ ਲੋਕ ਸਭਾ ਸੀਟ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕਾ ਚਮਕੌਰ ਸਾਹਿਬ ਦੇ ਵਿੱਚ। ਬਹੁਤ ਸਾਰੇ ਲੋਕ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਜਾਂ ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਨੇ ਜਾਂ ਨਾਰਾਜ਼ਗੀਆਂ ਕੀ ਨੇ ਇਹਨਾਂ ਦੀਆਂ, ਗੱਲਬਾਤ ਕਰਾਂਗੇ। ਅੰਕਲ ਜੀ, ਕੀ ਨਾਮ ਹੈ?
ਸੁਖਦੇਵ ਸਿੰਘ ਹੈ ਜੀ।
ਠੀਕ ਹੈ। ਐਤਕੀ ਤੁਹਾਡੇ ਉਮੀਦਵਾਰਾਂ ਦਾ ਤੁਹਾਨੂੰ ਪਤਾ ਹੀ ਹੈ ਨਾ, ਚੰਦੂਮਾਜਰਾ ਖਿਲਾਰੇ ਨੇ, ਸਿੰਗਲਾ ਹੋ ਗਏ, ਉਧਰ ਕੰਗ ਹੋ ਗਏ, bjp ਨੇ ਅਜੇ ਅਨਾਉਂਸ ਨਹੀਂ ਕਰਿਆ ਇੱਥੇ ਮੈਨੂੰ ਲੱਗਦਾ ਹੈ ਨਾ। ਤੇ ਕਿਹੜਾ ਪਸੰਦ ਹੈ ਫਿਰ?
ਪਸੰਦ ਸਾਰੇ ਨੇ ਤਾਂ ਕੋਈ ਵੀ ਨਹੀਂ ਹੈਗਾ।
ਉਹ ਕਿਉਂ ਜੀ?
ਬਾਅਦ ਜਿਹੜਾ ਕੋਈ ਆਉਂਦਾ ਇੱਥੇ ਆਪਣੀਆਂ ਵੋਟਾਂ ਲੈਂਦਾ, ਆਪਣੀ ਪੈਨਸ਼ਨ ਲਵਾ ਲੈਂਦਾ, ਉਹਦੇ ਬਾਅਦ ਇੱਥੇ ਤਾਂ ਰਫੂ ਚੱਕਰ ਹੋ ਜਾਂਦਾ। ਚੰਦੂਮਾਜਰਾ ਸਾਹਿਬ ਆ, ਸਾਨੂੰ ਤਾਂ ਅੱਜ ਹੁਣ ਪੋਸਟਰ ਲੱਗੇ ਦੀ ਸ਼ਕਲ ਦਿਖੀ ਇਹਨਾਂ ਦੀ, ਮੁੜ ਕੇ 5 ਸਾਲ ਦੇ ਵਿੱਚ ਅਸੀਂ ਨਹੀਂ ਸ਼ਕਲ ਦੇਖੀ ਇਹਨਾਂ ਦੀ ਇੱਥੇ ਕਦੇ। ਆਹ ਹੁਣ ਪੋਸਟਰ ਲੱਗੇ ਹੋਏ ਆ ਇੱਥੇ ਸਾਡੇ ਵੀ ਆ ਕੰਧ ਪਰ ਲੱਗ ਗਏ ਮੰਡੀ ਦੇ ਕੋਲ। ਅਸੀਂ ਤਾਂ ਹੁਣ ਪੋਸਟਰ ਲੱਗਿਆ ਹੋਇਆ ਦੇਖਿਆ ਨਹੀਂ। ਅਸੀਂ ਕੱਲ੍ਹ ਜੇ ਉੱਥੇ ਬੰਦਾ ਹੁੰਦਾ ਅਸੀਂ ਪੁੱਛਣਾ ਤਾਂ ਉਹਨੂੰ ਵੀ ਭਾਈ ਹੁਣ ਇਹ ਆ ਗਏ, ਇਹਨਾਂ ਦੇ ਆ ਗਏ, ਹੁਣ ਏਰੀਆ ਵਿੱਚ ਸਾਡੇ 'ਚ ਪਹੁੰਚ ਗਏ, ਇਹਨਾਂ ਦਾ ਧੰਨਵਾਦ ਕਰ ਦੂੰਗੇ ਫਿਰ ਵੀ ਜਿੱਦਣ ਆਉਣਗੇ ਪਿੰਡ, ਇਹਨਾਂ ਦਾ ਧੰਨਵਾਦ ਕਰੂੰਗੇ ਵੀ ਤੁਸੀਂ ਸ਼ਕਲ ਤਾਂ ਸਾਨੂੰ 5 ਸਾਲ ਬਾਅਦ ਦਿਖਾਤੀ ਕਮ ਸੇ ਕਮ।
ਠੀਕ ਹੈ।
ਠੀਕ ਨਹੀਂ?
ਇਹ 14 ਚ ਬਣੇ ਸੀਗੇ ਇੱਥੇ ਤੁਹਾਡੇ ਐਮਪੀ, ਉਦੋਂ ਕੁਝ ਕਰ ਰਿਹਾ ਸੀ?
ਸਾਡੇ ਪਿੰਡ ਦਾ ਇੱਕ ਮੇਜ਼ ਵੀ ਨਹੀਂ ਆਇਆ।
ਅੱਛਾ।
ਆ ਜਿਹੜੇ ਆਲੇ ਦੁਆਲੇ ਸਾਡੇ 20 ਪਿੰਡਾਂ ਦੇ ਵਿੱਚ ਬੈਠਣੇ ਵਾਲੇ ਮੇਜ਼ ਭੇਜੇ ਇਹਨਾਂ ਨੇ 60-60 ਚੰਦੂਮਾਜਰਾ ਸਾਹਿਬ ਨੇ। ਸਾਡੇ ਪਿੰਡ ਵਾਲੇ ਪਤਾ ਨਹੀਂ ਪਿੰਡ ਵਾਲੇ ਖਾ ਗਏ, ਪਤਾ ਨਹੀਂ ਚੰਦੂਮਾਜਰਾ ਸਾਹਿਬ ਖਾ ਗਏ। ਇਹ ਤਾਂ ਮੇਜ਼ ਸਾਡੇ ਪਿੰਡ ਦਾ ਮੇਜ਼ ਨਹੀਂ ਪਹੁੰਚਿਆ। ਅਸੀਂ ਤਾਂ ਬਹੁਤ ਦੁੱਖ ਤਕਲੀਫ 'ਚ ਉਰੇ ਸਾਹਮਣੇ ਵਾਲੀ ਗੱਲ ਤਾਂ ਕਰਨ ਸਾਡੇ ਕੋਲ ਦੱਸੂਗਾ ਉਹਨਾਂ ਨੂੰ ਵੀ ਆਹ ਤਕਲੀਫ ਆ ਸਾਨੂੰ।
ਬੈਠਣੇ ਨੂੰ ਜਗ੍ਹਾ ਤਾਂ ਮਿਲੇ ਕਿਤੇ।
ਅਸੀਂ ਬੈਠਣੇ ਵਾਸਤੇ ਆਪਣੇ ਮੰਜੇ ਆ ਮੰਡੀ 'ਚ ਬੈਠੇ ਹਾਂ ਜੀ, ਇੱਥੇ ਚਾਰ ਮੇਜ਼ ਪਏ ਹੁੰਦੇ ਆ, ਲੋਕ ਬੈਠੇ ਆ, ਮੰਜੇ ਮੈਨੂੰ ਰੱਖਣ ਦੀ ਕਿਆ ਲੋੜ ਤੀ ਉਰੇ? ਅਸੀਂ ਮੰਜਿਆਂ ਪਰ ਬੈਠੇ ਆ, ਕਦੇ ਥੱਲੇ ਭੁੰਜੇ ਬਹਿ ਰਹੇ ਆ ਪੱਲੀ ਵਿਛਾ ਕੇ। ਜੇ ਇੱਥੇ ਚਾਰ ਮੇਜ਼ ਹੋਣਗੇ ਕੋਈ ਕਹਿਰ ਤਾਂ ਨਹੀਂ ਆਉਂਦਾ। 2500 ਰੁਪਏ ਦੇ ਇੱਕ ਮਨੇ ਮੇਜ਼ ਆ ਸਾਰੇ, ਕੋਈ ਬੜੀ ਗੱਲ ਨਹੀਂ ਖਾਸ ਰਕਮ ਇਹ। ਇੰਨੇ ਇੰਨੇ ਇਹਨਾਂ ਨੇ ਪ੍ਰਾਪਰਟੀ ਕਮਾਉਣੀ ਆ, ਰੁਪਈਆ ਬਣਾਉਣੇ ਆ, ਸਾਰੀ ਜ਼ਿੰਦਗੀ ਵਾਸਤੇ ਮੋਢਿਆਂ 'ਤੇ ਫੀਤੀਆਂ ਲਵਾਉਣੀਆਂ, ਗੱਡੀਆਂ 'ਚ ਘੁੰਮਣਾ, ਪਈ ਪੁਲਿਸ ਮਗਰ ਮਗਰ ਆਉਂਦੀ ਹੈ ਇਹਨਾਂ ਦੇ। ਸਾਨੂੰ ਤਾਂ ਕੁਛ ਨਹੀਂ ਮਿਲਦਾ। ਆ 5 ਸਾਲ ਬਾਅਦ ਵੋਟਾਂ ਪਾ ਲਓ, ਬਾਅਦ 'ਚ ਜੁੱਤੀਆਂ ਖਾ ਲਓ ਫਿਰ ਇਹਨਾਂ ਤੇ। ਜੁੱਤੀਆਂ ਬਾਦੀਆਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਪੋਲਿਟਿਕਸ ਬੰਦੇ ਹੈਗੇ ਆ, 4 4 5 5 5 7 ਬੰਦੇ ਹੈਗੇ ਆ ਹਰੇਕ ਪਾਰਟੀ ਦੇ ਨਾਲ, ਉਹ ਮੂਹਰੇ ਹੋ ਕੇ ਉਹ ਤੁਰੀ ਜਾਂਦੇ ਆ, ਉਹ ਸਾਨੂੰ ਤਾਂ ਸ਼ਕਲ ਹੀ ਨਹੀਂ ਕਦੇ ਦਿਖਣ ਦਿੰਦੇ। ਅਸੀਂ ਗਲਤ ਕੰਮ ਜ਼ਿੰਦਗੀ 'ਚ ਨਾ ਕਦੇ ਕਰਿਆ, ਨਾ ਸਭ ਹੱਥੇ ਰੱਬ ਕਰਵਾਵੇ, ਨਾ ਸਾਨੂੰ ਕਦੇ ਲੋੜ ਪਵੇ, ਨਾ ਇਹਨਾਂ ਦੀ ਕੋਠੀ 'ਚ ਅਸੀਂ ਕਦੇ ਜਾਈਏ ਬਸ।
ਤੁਹਾਡੇ ਇਲਾਕੇ 'ਚੋਂ ਫਿਰ ਕਿਹੜਾ ਇਦਾਂ ਦਾ ਲੀਡਰ ਹੋਇਆ, ਚਾਹੇ ਐਮਐਲਏ 'ਚ ਵੀ?
ਉਹ ਸਭ ਇੱਥੇ ਇਹੋ ਜਿਹੇ ਹੀ ਆ ਸਾਰਾ। ਚੰਨੀ ਸਾਹਿਬ ਬਣੇ ਤੇ ਆ ਮਾੜਾ ਮੋਟਾ ਸੜਕਾਂ ਸੁੜਕਾਂ ਦਾ ਕੰਮ ਕਰ ਗਏ, ਬਾਕੀ ਤਾਂ ਨਹੀਂ। ਇੱਥੇ ਲਿੰਕ ਸੜਕ ਆ ਜੀ, 4 ਵਾਰ ਐਪਲੀਕੇਸ਼ਨ ਦੇ ਚੁੱਕੇ ਅਸੀਂ। ਆ ਦੁੰਮਣੇ ਨੂੰ ਸੜਕ ਜਾਂਦੀ ਆ, ਆਹ ਛੋਟੀ ਸੜਕ ਆ 1 ਕਿਲੋਮੀਟਰ ਦੀ। ਅਸੀਂ 4 ਵਾਰ ਸੜਕਾਂ ਨੂੰ ਜਾ ਕੇ ਮੇਲੇ PW ਵਾਲਿਆਂ ਨੂੰ ਦਰਖਾਸਤਾਂ ਵੀ ਦੇ ਲਈਆਂ, ਆ ਸੜਕ ਹੀ ਨਹੀਂ ਬਣਾਈ ਕਿਸੇ ਨੇ ਕਿਲੋਮੀਟਰ ਦੀ। ਹੋਰ ਇੱਥੇ ਸਾਡਾ ਕਿਸੇ ਨੇ ਕਿਆ ਸਵਾਰਨਾ? ਆ ਮੰਡੀ ਪਈ ਆ ਸਾਰੀ ਮੰਡੀ ਆ ਇੱਟਾਂ ਵਾਲੀ, ਇੱਥੇ ਕਣਕ ਦੇ ਵਿੱਚ ਰੋੜੀਆਂ ਹੀ ਰੋੜੀਆਂ ਜਾਂਦੀਆਂ। ਇੱਥੇ ਮੰਡੀ ਨਹੀਂ ਪੱਕੀ ਹੋਈ ਸੀ, ਪਿੱਟ ਪਿੱਟ ਮਾਰ ਕੇ ਵੀ ਭਾਈ ਮੰਡੀ ਪੱਕੀ ਕਰ ਦਿਓ, ਕੋਈ ਮੰਡੀ ਦੀ ਸੁਣਾਈ ਨਹੀਂ ਹੋਈ।
ਜੇ ਚੰਨੀ ਮੰਨ ਲਓ ਦੁਬਾਰਾ ਬਣ ਜਾਂਦੇ ਮੁੱਖ ਮੰਤਰੀ, ਫਿਰ ਚਾਂਸ ਹੈਗੇ ਸੀ ਵੀ ਇੱਧਰ ਕੰਮ ਜਾਵੇ?
ਹਾਂ ਹਾਂ ਪੱਕੇ, ਅਸੀਂ ਤਾਂ ਜਾ ਕੇ ਉਹਨਾਂ ਤੋਂ ਕਰਵਾ ਲੈਣ ਦਾ ਕੰਮ, ਫਿਰ ਮਿਹਨਤ ਤਰਲਾ ਕਰਦੇ, ਜਿੱਕਣ ਮਰਜ਼ੀ ਕਰਦੇ, ਇਕੱਠੇ ਹੋ ਕੇ ਜਾਂਦੇ, ਉਹਨਾਂ ਨੇ ਕਰ ਵੀ ਦੇਣਾ ਤਾਂ।
ਆਹ ਤਾਂ ਸ਼ਕਲ ਨਹੀਂ ਮੁੜ ਕੇ ਦਿਖਾਉਂਦੇ। ਬੀਬੀ ਸਤਵੰਤ ਕੌਰ ਬਣੀ ਗਈ ਆ, ਉਹ ਨਹੀਂ ਕਦੇ ਇੱਥੇ ਆ ਗਈ ਮੁੜ ਕੇ ਕੰਮ ਕੰਮ ਹੋਇਆ। ਇਹ ਬਣ ਕੇ ਚੰਦੂਮਾਜਰਾ ਸਾਹਿਬ ਬਣ ਕੇ, ਹੋਰ ਜਿਹੜੇ ਵੀ ਆਏ ਆ, ਜਿੰਨੇ ਆਏ ਆ, ਬਸ ਆਈ ਆ ਰਾਮ ਗਿਆ ਰਾਮ ਵਾਲਾ ਕੰਮ ਹੋਇਆ ਹੋਇਆ।
ਮੰਨ ਲਓ ਤੁਸੀਂ ਕਹਿੰਦੇ ਹੋ ਵੀ ਚੰਨੀ ਨੇ ਕੰਮ ਕਰੇ ਨੇ, 3 ਮਹੀਨੇ ਮੁੱਖ ਮੰਤਰੀ ਰਹੇ ਨੇ ਹਨਾ, ਤੇ ਫਿਰ ਵੀ ਲੋਕਾਂ ਨੇ ਨਕਾਰਤਾ ਉਹਨਾਂ ਨੂੰ, ਹੁਣ ਜਲੰਧਰੋਂ ਖੜੇ ਨੇ।
ਤਾਂ ਜੀ ਉਹਨਾਂ ਨੇ ਗਰਾਂਟਾਂ ਪਿੰਡਾਂ ਵਾਲੇ ਸਰਪੰਚਾਂ ਦੀ ਉਹ ਹੋ ਗਈ ਨਾ ਵਿੱਚ ਮਿਹਰਬਾਨੀ ਜ਼ਿਆਦਾ, ਪਿੰਡਾਂ ਦੇ ਵਿੱਚ ਐਂਟੀ ਹੋ ਗਏ, ਪਿੰਡਾਂ ਦੇ ਵਿੱਚ ਐਂਟੀ ਹੋ ਕੇ ਕੰਮ ਚੱਲ ਪਿਆ।
ਉਹਨਾਂ ਨੇ ਆਪਣਿਆਂ ਨੂੰ ਦਿੱਤੀਆਂ ਕਿਸੇ ਨੂੰ।
ਸਰਪੰਚਾਂ ਮੋਹਰੇ ਹੋ ਗਏ ਸਰਪੰਚ, ਹੁਣ ਸਾਡੀ ਸਰਪੰਚ ਨਾਲ ਨਹੀਂ ਬਣਦੀ, ਅਸੀਂ ਹੁਣ ਸਰਪੰਚ ਦੇ ਕਹੇ ਤਾਂ ਨਹੀਂ ਵੋਟ ਪਾਉਣੀ ਸੀ। ਸਰਪੰਚ ਮੋਹਰੇ ਹੋ ਗਏ ਨਾ, ਉਹ ਸਰਪੰਚਾਂ ਦੀ ਵਜ੍ਹਾ ਕਰਕੇ ਹਾਰਿਆ।
ਭਗਵੰਤ ਮਾਨ ਨੇ ਕੀ ਕਰਿਆ 2 ਸਾਲਾਂ 'ਚ?
ਕੁਛ ਨਹੀਂ ਕਰਿਆ ਹੈਗਾ, ਸਾਨੂੰ ਤਾਂ ਕੋਈ ਦਿਖਦਾ ਨਹੀਂ ਇੱਥੇ ਕਰਿਆ ਹੋਇਆ ਹੈਗਾ। ਉਹ ਛਾਲਾਂ ਮਾਰਨੇ ਵਾਲੇ ਆ ਵੀ ਐਂ ਕਰਤਾ ਐਂ ਕਰਤਾ, ਸਾਨੂੰ ਤਾਂ ਉਰੇ ਕੋਈ ਦਿਖਦਾ ਨਹੀਂ। ਇੱਥੇ ਸਾਡੇ ਤਾਂ ਮੋਰਿੰਡੇ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਜਾਓ, ਜਿਹੜਾ ਕੁਛ ਪਹਿਲਾਂ ਤਾਂ ਉਹੀ ਕੁਛ ਹੋਣਾ ਅੱਜ।
ਠੀਕ ਹੈ। ਇਹ ਤੁਸੀਂ ਮੰਡੀ ਦਿਖਾਈ ਹੈ, ਪ੍ਰਕਾਸ਼ Sukhbirbadal ਕਹਿੰਦੇ ਮੇਰੇ ਪਿਤਾ ਜੀ ਸਾਰੀਆਂ ਮੰਡੀਆਂ ਪੱਕੀਆਂ ਕਰਾ ਗਏ।
ਦੇਖੋ ਜੀ, ਪੱਕੀ ਨਹੀਂ ਕਰਾਈ ਹੈਗੀ। Sukhbirbadal ਸਾਹਿਬ ਜਿਹੜਾ ਉਹ ਕਹਿੰਦੇ ਜਿਹੜੀ ਬਾਦਲ ਸਾਹਿਬ ਦੀ ਉਹ ਜਿਹੜੀ ਬਣਿਆ ਹੋਇਆ ਜਿਹੜਾ ਫੋਕਲ ਪੁਆਇੰਟ ਬਣਿਆ ਬਾਦਲ ਸਾਹਿਬ ਦੀ ਉਹ ਦੇਣਾ, ਕੋਈ ਮਾੜੀ ਕੰਮ ਨਹੀਂ ਹੈਗਾ, ਜਿਹੜੀ ਅਸੀਂ ਗਲਤ ਨਹੀਂ ਕਹਿੰਦੇ ਉਹਨਾਂ ਨੂੰ। ਠੀਕ ਹੈ, ਬਣਵਾਏ ਉਹਨਾਂ ਨੇ ਫੋਕਲ ਪੁਆਇੰਟ ਇਹ, ਪਰ ਆ ਪੱਕੀ ਦੀ ਨਹੀਂ ਹੋਈ ਹੈਗੀ। ਹੁਣ ਪੱਕੀ ਕਰਕੇ ਤਕਲੀਫ ਬਹੁਤ ਆ। ਇੱਕ ਵਾਰ ਪੱਕੀ ਹੋਣ ਲੱਗੀ ਸੀ, ਸਰਪੰਚ ਦੇ ਕੋਲ ਜਾ ਜਾ ਕੇ ਅਸੀਂ ਜਦ ਸਾਡੇ ਸਰਪੰਚ ਬਣਿਆ ਤਾਂ ਅਸੀਂ ਉਹਦੇ ਕੋਲ ਬਥੇਰੀਆਂ ਮਿੰਨਤਾਂ ਤਰਲੇ ਕਰੇ ਵੀ ਇਹਨੂੰ ਪੱਕੀ ਕਰ ਦਿਓ। ਉਹ ਸਰਪੰਚ ਨੂੰ ਪਿੰਡ ਦੇ ਬੰਦੇ ਨੇ ਚੱਕਤਾ, ਤੂੰ ਨੌਕਰੀ ਲੈ। ਨੌਕਰੀਆਂ ਕਿਤੇ ਇੱਕਣ ਮਿਲਦੀਆਂ ਹੁੰਦੀਆਂ। ਮੰਡੀ ਪੱਕੀ ਹੋ ਜਾਣ ਦੀ ਬਹੁਤ ਵਧੀਆ ਪ੍ਰਪੋਜ਼ਲ ਆਇਆ ਹੋਇਆ ਤਾਂ ਮੰਡੀ ਮੋਰਿੰਡੇ ਪੱਕੀ ਹੋਈ ਆ, ਚਮਕੌਰ ਸਾਹਿਬ ਪੱਕੀ ਹੋਈ ਆ, ਇਹਦੇ ਵਾਸਤੇ ਪੈਸਾ ਵੀ ਆ ਗਿਆ। ਤਾਂ ਉਹ ਸਾਡੇ ਪਿੰਡ ਵਾਲੇ ਸਰਪੰਚ ਨੇ ਕਰਤਾ ਕੰਮ, ਕਹਿੰਦਾ ਵੀ ਇਹ ਮੈਨੂੰ ਨੌਕਰੀ ਦਿਓ, ਉਹਨਾਂ ਤਾਂ ਮੰਡੀ ਪੱਕੀ ਹੋਊਗੀ। ਆਖੇ ਜਗ੍ਹਾ ਲੈ ਜਾਣੀ ਜੀ ਸਾਡੀ। ਜਗ੍ਹਾ ਕਿੱਥੇ ਜਾਣੀ ਆ? ਮੰਡੀ ਦੀ ਜਗ੍ਹਾ ਚੱਕ ਲੈਣ ਦੀ ਜਗ੍ਹਾ ਤਾਂ ਇੱਥੇ ਪਈ ਆ।
ਧੰਨਵਾਦ ਜੀ।
ਧੰਨਵਾਦ।
ਅੰਕਲ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਦਰਸ਼ਨ ਸਿੰਘ।
ਠੀਕ ਹੈ ਅੰਕਲ ਜੀ, ਤੁਸੀਂ ਐਂ ਦੱਸੋ ਹੁਣ 2 ਸਾਲ ਮਾਨ ਸਰਕਾਰ ਨੂੰ ਹੋ ਗਏ, ਕੋਈ ਕੰਮ ਕਾਰ ਹੋ ਰਹੇ ਨੇ, ਕੋਈ ਨੌਕਰੀ ਨਾਕਰੀ ਮਿਲੀ ਹੈ ਕਿਸੇ ਨੂੰ?
ਦੇਖੋ ਜੀ, ਸਾਡੇ ਪਿੰਡ 'ਚ ਤਾਂ ਕਿਸੇ ਨੂੰ ਨੌਕਰੀ ਕੋਈ ਮਿਲੀ ਨਹੀਂ, ਠੀਕ ਹੈ ਨਾ। ਜੇ ਤਾਂ ਨੌਕਰੀ ਮਿਲੀ ਹੋਈ, ਬੱਚੇ ਕਾਹਨੂੰ ਬਾਹਰ ਨੂੰ ਭੱਜਣ?
ਅੱਛਾ,
ਜਿਹੜੇ ਬੱਚੇ ਆ ਜੀ ਉਰੇ ਨੌਕਰੀਆਂ ਮਿਲਣ ਇਹਨਾਂ ਨੂੰ ਤਾਂ ਉਹ ਇੱਥੇ ਆਪਣਾ ਉਰੇ ਰਹਿਣ। ਉਹ ਕੈਨੇਡਾ, ਅਮਰੀਕਾ ਬਾਹਰ ਭੱਜਦੇ ਆ ਬੱਚੇ, ਹਰੇਕ ਦੇ ਇੱਕ ਇੱਕ ਬੱਚਾ, ਉਹਨਾਂ ਨੂੰ ਕੀ ਲੋੜ ਆ ਬਾਹਰ ਜਾਣੇ ਦੀ?
ਠੀਕ ਹੈ।
ਜੇ ਉਰੇ ਉਹਨਾਂ ਨੂੰ 50,000 ਦੀ ਨੌਕਰੀ ਮਿਲੂਗੀ ਤਾਂ ਬੱਚਾ ਉਰੇ ਕੰਮ ਕਰੂਗਾ, ਆਪਣੇ ਮਾਂ-ਬਾਪਾਂ ਕੋਲ ਰਹੂਗਾ। ਮਾਂ-ਬਾਪ ਇੱਧਰ ਤੜਫੀ ਜਾਂਦੇ, ਬੱਚੇ ਉੱਧਰ ਬੈਠੇ ਆ।
ਉਰੇ ਤੁਹਾਡੇ ਫਿਰ ਕਿਹੜਾ ਲੀਡਰ ਵਧੀਆ ਰਿਹਾ ਹੁਣ ਤੱਕ ਜਿਹਨੇ ਕੰਮ ਕਰਿਆ?
ਦੇਖੋ ਜੀ, ਮੈਂ ਤਾਂ ਗੱਲ ਇਹ ਵੀ ਕੋਈ ਨਹੀਂ, ਸਾਰੇ ਇੱਕੋ ਰੱਸੀ ਦੇ ਵੱਟੇ ਆ, ਕੋਈ ਵੱਧ ਘੱਟ ਨਹੀਂ। ਜੇ ਚੰਨੀ ਨੇ ਥੋੜ੍ਹਾ ਬਹੁਤਾ ਕੰਮ ਕਰਤਾ ਤਾਂ ਅਸੀਂ ਮੰਨਦੇ ਹਾਂ ਵੀ ਠੀਕ ਹੈ, ਚਲੋ ਉਹਨੇ ਗੁਰੂ ਘਰ ਆ ਉਹਨਾਂ ਦਾ ਹੀ ਨੁਹਾਰ ਥੋੜ੍ਹੀ ਜਿਹੀ ਬਦਲਤੀ ਚਮਕੌਰ ਸਾਹਿਬ ਮੋਰਿੰਡੇ ਦਾ ਕੰਮ, ਮਤਲਬ ਮੋਰਿੰਡੇ 'ਚ ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਹੁਣ ਉਹ ਪੁਲ ਦਾ ਦੇਖ ਲਓ ਵੀ ਪਾਣੀ ਮੀਂਹ ਪਿੱਛੇ ਚੰਡੀਗੜ੍ਹ ਪੈਂਦਾ ਹੁੰਦਾ, ਉਹ ਪੁਲ ਪਹਿਲਾਂ ਹੀ ਭਰ ਜਾਂਦਾ ਪਾਣੀ ਨਾਲ। ਕਿੰਨਾ ਪਿਛਲੇ ਜਾਂ ਬਰਸਾਤ ਦੇ ਵਿੱਚ ਘੱਟੋ ਘੱਟ ਵੀ ਮਹੀਨਾ ਡੁੱਬਿਆ ਰਿਹਾ।
ਠੀਕ ਹੈ। ਲੋਕਾਂ ਨੇ ਫਿਰ ਮਿਹਰਬਾਨੀ ਨਹੀਂ ਕੀਤੀ ਉਹਨਾਂ ਤੇ ਹੈ ਐਤਕੀ?
ਇਹ ਤਾਂ ਜੀ ਹੁਣ ਦੇਖੋ ਲੋਕਾਂ ਦਾ,
ਜਲੰਧਰ ਗੱਲ ਬਣੂ ਉਹਨਾਂ ਦੇ, ਜਲੰਧਰ ਖੜੇ ਨੇ ਲੋਕ ਸਭਾ।
ਦੇਖੋ ਜੀ ਅਸੀਂ ਕੁਛ ਨਹੀਂ ਕਹਿ ਸਕਦੇ ਉਹਨਾਂ ਦਾ, ਹੁਣ ਉਹਨਾਂ ਨੂੰ ਪਤਾ ਵੀ ਉਹ ਏਰੀਏ 'ਚ ਕਿਹੋ ਜਿਹਾ ਉਹਨਾਂ ਦਾ ਵਰਤ ਵਰਤਾਵਾ।
ਤੁਹਾਡੇ ਇੱਥੇ ਕਿਹਦਾ ਮੁਕਾਬਲਾ ਫਿਰ, ਚੰਦੂਮਾਜਰਾ ਤੇ ਆਮ ਆਦਮੀ ਪਾਰਟੀ ਤੇ ਕਹਿ ਰਹੇ ਨੇ?
ਦੇਖੋ ਜੀ, ਇੱਥੇ ਅਸੀਂ ਕਿਸੇ ਦਾ ਮੁਕਾਬਲਾ ਨਹੀਂ ਸਮਝਦੇ।
ਠੀਕ ਹੈ।
ਕਿਉਂ ਸਾਨੂੰ ਨਾਰਾਜ਼ਗੀ ਕਾਹਦੀ ਹੈ?
ਨਾਰਾਜ਼ ਹੋ?
ਅਸੀਂ ਤਾਂ ਦੇਖੋ ਆਪਣੀ ਮਿਹਨਤ ਕਰਨੀ ਹੈ ਤਾਂ ਰੋਟੀ ਖਾਣੀ ਹੈ। ਸਾਨੂੰ ਕਿਸੇ ਨੇ ਇਹਨਾਂ ਨੇ ਕੁਛ ਨਹੀਂ ਦੇਣਾ ਆ ਕੇ ਵੀ ਆਹ ਲਓ ਜੀ।
ਠੀਕ ਹੈ।
ਆਹ ਚੰਦੂਮਾਜਰੇ ਦੇ ਪੋਸਟਰ ਤੁਹਾਨੂੰ ਦੱਸੇ ਨਹੀਂ ਵੀ ਆਹ ਕੰਧ ਪਰ ਅਸੀਂ ਤਾਂ ਅੱਜ ਦੇਖੇ ਹੈ।
ਅੱਛਾ,
ਸਾਨੂੰ ਤਾਂ ਉੱਦਾਂ ਦਾ ਪਿੰਡ ਦੇ ਵਿੱਚ, ਇਹ ਪਿੰਡ ਬਹੁਤਾ ਨਹੀਂ, ਇਹ ਮਤਲਬ ਵੀ 2000 ਵੋਟ ਆ, ਇਹਦੇ ਵਿੱਚ ਪਿੰਡਾਂ ਦੇ ਆਲੇ ਦੁਆਲੇ ਮੇਜ਼ ਕਿਆ ਬੈਠਣੇ ਨੂੰ ਜਗ੍ਹਾ, ਸ਼ੀਸ਼ੇ ਲਾਏ ਵੇ ਆ ਮੋੜਾਂ ਤੇ। ਸਾਡੇ ਪਿੰਡ ਦੇ ਵਿੱਚ ਕੁਝ ਵੀ ਨਹੀਂ ਹੈਗਾ। ਹੁਣ ਤੁਹਾਨੂੰ ਦੱਸੋ ਵੀ ਜੇ ਕੋਈ ਕੰਮ ਕਰਨਗੇ ਤਾਂ ਹੀ ਪਿੰਡ ਦਾ ਬੰਦਾ ਉਹਨਾਂ ਨੂੰ ਖੁਸ਼ੀ ਨਾਲ ਕਹੂਗਾ ਵੀ ਚੰਗੇ ਕੰਮ ਕਰਿਆ ਨੇ।
ਐਮਪੀ ਨੂੰ ਜੀ ਸਾਲ 'ਚ 5 ਕਰੋੜ ਮਿਲ ਜਾਣਾ, 5 ਸਾਲਾਂ ਦਾ 25 ਕਰੋੜ ਹੋ ਗਿਆ, ਉਹ 'ਚੋਂ ਪਿੰਡ 'ਚ ਮਾੜਾ ਮੋਟਾ ਦਾ ਹਿੱਸਾ ਦੇ ਦੇਣਾ।
ਤੁਹਾਡੇ ਸਾਹਮਣੇ ਹੀ ਆ, ਦੇਖੋ ਅਸੀਂ ਬਹੁਤੀ ਦੂਰ ਦੀ ਗੱਲ ਨਹੀਂ ਜੀ, ਆਹ ਮੰਡੀ ਹੈ, ਅਗਾਂਹ ਮੜੀਆਂ ਮੁੜੀਆਂ। ਜੇ ਆਹ ਮੰਡੀ ਵੀ ਵਧੀਆ ਉਰੇ ਪੱਕੀ ਬਣ ਜਾਂਦੀ, ਲਾਗ ਲਾਗ ਦੇ ਪਿੰਡਾਂ ਦੇ ਜਿਹਦਾ ਅਨਾਜ ਆਉਂਦਾ, ਮੀਂਹ ਕਣੀ ਆਉਂਦੀ ਹੈ, ਉਹ ਭਿੱਜ ਰਿਹਾ ਹੈ, ਤਰਪਾਲਾਂ ਪਾਉਣੀਆਂ ਪੈਂਦੀਆਂ। ਜੇ ਉਰੇ ਸ਼ੈੱਡ ਪਿਆ ਵਾ ਹੁੰਦਾ, ਮੰਡੀ ਪੱਕੀ ਹੁੰਦੀ, ਤਾਂ ਉਹ ਲੋਕ ਹਰਾਸਮੈਂਟ ਤਾਂ ਨਹੀਂ ਹੁੰਦੀ। ਦੇਖੋ ਜਿਹੜਾ ਜ਼ਿਮੀਂਦਾਰ ਆਦਮੀ ਹੈ, 6 ਮਹੀਨੇ ਬਾਹਰ ਧੱਕੇ ਖਾਂਦਾ, ਉਹਨੂੰ ਹਰੇਕ ਨੂੰ ਆਪਣੀ ਫਸਲ ਪਿਆਰੀ ਹੈ। ਜਦੋਂ ਭਿੱਜ ਜਾਂਦੀ ਹੈ, ਉਹਦੇ ਦਿਲ ਤੇ ਪੁੱਛੇ ਜਾਣੇ ਵੀ ਕਿਆ ਵਿਕਦੀ ਵੀ ਜਦ ਕੋਈ ਕਰੇ ਨਹੀਂ, ਜੇ ਕੰਮ ਕਰਿਆ ਹੋਊਗਾ, ਜਿਹੜੇ ਬੰਦੇ ਨੇ ਕੰਮ ਕਰਿਆ ਉਹਨੂੰ ਹਰੇਕ ਬੰਦਾ ਅਗਲਾ ਖੁਸ਼ੀ ਨਾਲ ਵੋਟ ਪਾਊਗਾ।
ਵੱਡੀ ਗੱਲ।
ਜਾਂ ਕੰਮ ਨਹੀਂ ਕਰਨਾ, ਵੋਟ ਕਿਹਨੇ ਪਾਉਣੀ ਹੈ ਭਾਈ ਸਾਹਿਬ?
ਤੁਹਾਡਾ ਐਮਐਲਏ ਠੀਕ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ?
ਦੇਖੋ ਜੀ, ਸਾਈ ਤਾਂ ਦੇਖਿਆ ਨਹੀਂ ਅੱਜ ਤੱਕ, ਮੈਂ ਤਾਂ ਜਿੱਦਣ ਦੇ ਬਣਿਆ ਵੀ ਉਰੇ ਕਦੇ ਸਾਡੇ ਪਿੰਡ 'ਚ ਆਇਆ ਹੋਵੇ ਜਾਂ ਇੱਧਰ ਨੂੰ ਲੰਘਿਆ ਹੋਵੇ, ਸਾਨੂੰ ਤਾਂ ਉਹਦੀ ਸ਼ਕਲ ਹੀ ਨਹੀਂ ਦੇਖੀ ਅਸੀਂ ਤਾਂ ਉਦੋਂ ਦੇ। ਨਹੀਂ ਜੇ ਐਮਐਲਏ ਬਣਿਆ ਤੁਹਾਡਾ, ਤੂੰ ਏਰੀਆ ਤੇਰਾ ਬਲਾਕ ਚਮਕੌਰ ਸਾਹਿਬ, ਤੂੰ ਚਮਕੌਰ ਸਾਹਿਬ ਦੀ ਕੋਈ ਇਹ ਏਰੀਏ ਨੂੰ ਕੁਛ ਚੱਕ ਮਾੜਾ ਮੋਟਾ, ਤੁਹਾਨੂੰ ਕੋਈ ਇਹਨਾਂ ਨੂੰ ਪੈਸਾ ਨਹੀਂ ਮਿਲਦਾ ਬਾਹਰ ਤੋਂ, ਉਹ ਪੈਸਾ ਕਿੱਥੇ ਜਾਂਦਾ? ਇਹਨਾਂ ਨੂੰ ਤਾਂ ਸਿਰਫ ਇੱਕ ਆ ਵੀ ਸਾਡੀ ਪੈਨਸ਼ਨ ਲੱਗ ਗਈ, ਲੱਖ ਰੁਪਇਆ ਬਣ ਗਈ, ਅਸੀਂ ਕੀ ਲੈਣਾ ਲੋਕਾਂ ਤੇ।
ਲੋਕਾਂ ਨੇ ਫਿਰ ਨਾਮ ਤੇ ਵੋਟ ਪਾਤੀ ਪਾਰਟੀ ਦੇ ਨਾਲ।
ਉਹ ਇਹ ਦੇਖੋ ਜੀ, ਗੱਲ ਇਹ ਹੈ ਨਾ, ਇੱਕ ਉਹ ਕਹਿੰਦੇ ਨੇ ਵੀ ਬਾਰ ਬਰੋਲਾ ਆਇਆ ਤਾ ਆਮ ਆਦਮੀ ਪਾਰਟੀ ਦਾ, ਉਹ ਬਾਰ ਬਰੋਲੇ ਨਹੀਂ ਇਹ ਬਣਾਤੇ। ਹੁਣ ਤੁਹਾਨੂੰ ਬਾਕੀ ਪਤਾ ਹੀ ਲੱਗ ਜਾਣਾ ਵੀ ਇਹ ਵੋਟਾਂ ਦੇ ਵਿੱਚ ਕਿਵੇਂ ਆ ਤਾਂ ਹਾਲਾਤ। ਉਹ ਬਾਰ ਬਰੋਲੇ ਕਰਕੇ ਤਾਂ ਹੀ 92 ਸੀਟਾਂ ਲੈ ਗਏ। ਜੇ ਹੁਣ ਪਤਾ ਲੱਗ ਜੂਗਾ ਵੀ ਕਿੰਨੀ ਕੁ ਇਹਨਾਂ ਦੀ ਅਥਾਰਟੀ ਦੀ ਕਿਆ ਚੀਜ਼ ਦੀ। ਦੇਖੋ ਮੈਂ ਤਾਂ ਤੁਹਾਨੂੰ ਬਾਰ-ਬਾਰ ਇਹ ਕਹਿੰਦਾ ਵੀ ਜਿਹੜੇ ਬੱਚੇ ਆ ਸਾਡੇ, ਉਹ ਬਾਹਰ ਨੂੰ ਕਾਹਤੇ ਭੱਜ ਰਹੇ ਆ? ਜੇ ਉਰੇ ਉਹਨਾਂ ਨੂੰ ਨੌਕਰੀ ਮਿਲੇ, ਉਹ ਲੋੜ ਹੀ ਨਹੀਂ ਜਾਣੇ ਦੀ ਉਹਨਾਂ ਨੂੰ।
ਭਗਵੰਤ ਮਾਨ ਕਹਿੰਦੇ ਬਹੁਤ ਦੇ ਰਹੇ ਆ,
ਦੇਖੋ ਜੀ, ਤੁਹਾਡੇ ਸਾਹਮਣੇ ਮੇਰਾ ਪਿੰਡ ਆ ਚੱਕਲਾ, ਤੁਸੀਂ ਇੱਥੇ ਪਿੰਡ ਦੇ ਵਿੱਚ ਪੁੱਛ ਕੇ ਪਤਾ ਕਰ ਲਓ ਵੀ ਕਿੰਨੇ ਕੁ ਬੱਚਿਆਂ ਨੂੰ ਨੌਕਰੀ ਮਿਲੀ।
ਤੁਹਾਡੇ ਹਿਸਾਬ ਨਾਲ ਕਿੰਨੀਆਂ ਮਿਲੀਆਂ? ਕੋਈ ਵੀ ਨਹੀਂ।
ਮੈਂ ਤਾਂ ਕੋਈ ਨਹੀਂ ਲਿਖਦਾ ਵੀ ਕੋਈ ਸਰਕਾਰੀ ਬੱਚਾ ਵੀ ਹੱਥ ਖੜਾ ਕਰਕੇ ਕਹੇ ਵੀ ਹਾਂਜੀ ਅੰਕਲ ਜੀ ਸਾਨੂੰ ਨੌਕਰੀ ਮਿਲ ਗਈ ਸਰਕਾਰੀ। ਜੇ ਮਿਲੀ ਹੋਊਗੀ, ਤੁਹਾਨੂੰ ਕੋਈ ਜੋਬ ਮਿਲੂਗਾ, ਤੁਸੀਂ ਚਾਰ ਬੰਦੇ ਨੂੰ ਆਪੇ ਪਤਾ ਲੱਗ ਜਾਣਾ ਬਾਈ ਜੀ ਨੂੰ ਜੋਬ ਮਿਲ ਗਿਆ ਯਾਰ, ਵਧੀਆ ਹੋ ਗਿਆ। ਬੱਚੇ ਬਾਹਰ ਕਾਹਤੇ ਭੱਜਦੇ ਆ? ਇਸੇ ਕਰਕੇ ਭੱਜਦੇ ਆ ਜੇ ਸਾਡੀ india ਸਰਕਾਰ ਜਮੀ ਨਿਕੰਮੀ ਹੋਈ ਵੀ, ਚਾਹੇ punjab ਸਰਕਾਰ ਆ ਚਾਹੇ india ਸਰਕਾਰ ਆ।
ਧੰਨਵਾਦ।
ਧੰਨਵਾਦ।
ਤਾਂ ਹੋਰ ਵੀ ਸਾਡੇ ਨਾਲ ਬਹੁਤ ਸਾਰੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਨਹੀਂ, ਤੁਹਾਡੇ ਵਿਚਾਰ ਲੈਣੇ ਵੀ ਜ਼ਰੂਰੀ ਨੇ ਜੀ। ਨਾਮ ਕੀ ਅੰਕਲ ਜੀ? ਨਾਮ ਦੱਸੋ ਜੀ।
ਗੁਰਦੇਵ ਸਿੰਘ ਆ ਜੀ।
ਠੀਕ ਹੈ ਜੀ। ਖਾਲਸਾ ਜੀ, ਅੰਮ੍ਰਿਤਪਾਲ ਦੀ ਜਾਣਕਾਰੀ ਰੱਖਦੇ ਹੋ ਤੁਸੀਂ? ਅੰਮ੍ਰਿਤਪਾਲ ਦੀ ਡਿਬਰੂਗੜ੍ਹ ਜੇਲ੍ਹ ਤੋਂ ਚੋਣ ਲੜ ਰਿਹਾ, ਬਾਕੀ ਸਵਾਲ ਬਹੁਤ ਸਾਰੇ ਹੋ ਗਏ ਇੱਧਰ, ਤਾਂ ਖਡੂਰ ਸਾਹਿਬ ਤੋਂ ਚੋਣ ਲੜ ਰਿਹਾ ਅੰਮ੍ਰਿਤਪਾਲ, ਗੱਲ ਬਣੂ ਐਤਕੀ ਲੱਗਦਾ?
ਹਾਂ, ਨਹੀਂ, ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਜੇ ਉਹਨੇ ਆਵਾਜ਼ ਇਹ ਚੰਗੀ ਉਠਾਈ ਆ ਤਾਂ ਕੋਈ ਚੰਗਾ ਹੀ ਸਹੀ ਜਾਊਗੀ ਲੋਕਾਂ ਖਾਤਰ। ਜੇ ਕੋਈ ਅੰਮ੍ਰਿਤ ਛਕਾਉਂਦਾ ਜਾਂ ਕੋਈ ਕਰਦਾ ਤਾਂ ਹੁਣ ਇਹ ਕਹਿੰਦੇ ਆ ਵੀ ਕੋਈ ਲਹਿਰ ਐਂ ਹੁੰਦੀ ਆ, ਫਲਾਣੇ ਹੁੰਦੇ, ਕੋਈ ਲਹਿਰ ਨਹੀਂ ਉੱਠਦੀ, ਕੁਛ ਨਹੀਂ ਹੁੰਦਾ ਹੈਗਾ। ਇਹ ਫਿਰ ਜਿਹੜੇ ਲਹਿਰ ਠਾਲਣੇ ਵਾਲੇ ਵੀ ਇਹੀ ਆ, ਵਿਰੋਧੀ ਪਾਰਟੀਆਂ ਹੀ ਹੁੰਦੀਆਂ ਕਿ ਨਹੀਂ? ਵੀ ਜੇ ਉਹ ਅੰਮ੍ਰਿਤਪਾਲ ਚੋਣ ਲੜਦਾ ਤਾਂ ਵਧੀਆ, ਨਿਰਪੱਖ ਆ, ਕੋਈ ਪਾਰਟੀ ਨਾਲ ਉਹਦਾ ਸੰਬੰਧ ਨਹੀਂ ਕਿਸੇ ਨਾਲ ਵੀ, ਉਹ ਆਪਣਾ ਇਕੱਲਾ ਚੋਣ ਲੜ ਰਿਹਾ।
ਬਹੁਤ ਵਧੀਆ ਗੱਲ ਆ।
ਵਲਟੋਹਾ ਕਹਿੰਦਾ ਵੀ ਗਲਤ ਕੰਮ ਕਰ ਰਿਹਾ ਸੀ।
ਨਹੀਂ ਨਹੀਂ, ਬਿਲਕੁਲ ਨਹੀਂ ਗਲਤ ਗੱਲ। ਇਹ ਤਾਂ ਸਿਆਸੀ ਪਾਰਟੀਆਂ, ਉਹ ਸਿਆਸੀ ਪਾਰਟੀ ਨਾਲ ਤਾਂ ਨਹੀਂ ਸੰਬੰਧ ਰੱਖਦਾ।
ਵਲਟੋਹਾ akalidal ਦੇ, ਉਹ ਕਹਿ ਰਹੇ ਨੇ ਵੀ ਪੰਥ ਦਾ ਅਸੀਂ ਆ।
ਹਾਂ, ਨਹੀਂ, ਪੰਥ ਇਹਨਾਂ ਦਾ ਆਪਣਾ ਆਪਣਾ, ਇਹਨਾਂ ਦਾ ਕੋਈ ਪੰਥ ਖਾਤਰ ਕੋਈ ਮੋਹਰ ਲੱਗੀ ਹੋਈ ਆ ਪੰਥ ਦੇ? ਅਸੀਂ ਵੀ ਪੰਥ ਆ, ਜਾਂ ਅਸੀਂ ਵਧੀਆ ਅੰਮ੍ਰਿਤ ਛਕਿਆ ਹੋਇਆ, ਜਾਂ ਅਸੀਂ ਗੁਰਸਿੱਖ ਹਾਂ, ਅਸੀਂ ਪੰਥ ਦੇ ਹੀ ਬੰਦੇ ਹਾਂ। ਅਸੀਂ ਜਿਹੜੇ ਸਿੱਖ ਹਾਂ, ਸਿੱਖ ਪੰਥ ਦੇ ਹੀ ਹਾਂ। ਕਿ ਉਹ ਇਹਨਾਂ ਨੂੰ ਆਪ ਇਹ ਇਕੱਲਾ ਪੰਥ ਚਲਾਉਂਦੇ ਆ ਵੀ ਬਾਕੀ ਦੇ ਸਿੱਖ ਨਹੀਂ ਹੈਗੇ, ਮੁਸਲਮਾਨ ਆ ਜਾਂ ਕੋਈ ਹੋਰ ਕੰਟਰੀ ਨਾਲ ਸੰਬੰਧ ਰੱਖਦੇ ਕਿਸੇ ਨਾਲ, ਹੈ ਨਾ? ਸਾਰੇ ਸਿੱਖ ਆ ਜਿਹੜੇ ਉਹ ਪੰਥਕ ਆ।
NSA ਗਲਤ ਲੱਗੀ ਸੀ ਫਿਰ ਤੁਹਾਡੇ?
ਉਹ ਗਲਤ ਲੱਗੀ ਹੈ ਜੀ।
ਠੀਕ ਹੈ।
ਹਾਂ, ਉਹਦਾ ਐਡਾ ਬਣਦਾ ਨਹੀਂ ਤਾਂ ਜਿੱਡੀ ਉਹਨੂੰ ਸਜ਼ਾ ਮਿਲ ਗਈ।
ਇੱਕ ਇਹ ਦੱਸੋ ਵੀ ਭਗਵੰਤ ਮਾਨ ਦੀ 2 ਸਾਲ ਸਰਕਾਰ ਆ ਗਈ, ਤੁਸੀਂ ਪਿਛਲੀਆਂ ਦੇਖ ਲਈਆਂ, ਅਕਾਲੀ, congress, BJP, ਉਹਨੂੰ ਛੱਡ ਦਿਓ, ਤੁਸੀਂ ਨਵੀਂ ਦੇਖੀ, ਫਿਰ 2 ਸਾਲਾਂ ਤੋਂ ਹੁਣ ਦੇਖ ਰਹੇ ਹੋ, ਕੁਝ ਬਦਲਾਅ ਨਜ਼ਰ ਆਇਆ ਤੁਹਾਨੂੰ?
ਨਹੀਂ ਜੀ, ਕੋਈ ਬਦਲਾਅ ਨਹੀਂ ਨਜ਼ਰ ਆਇਆ। ਜੋ ਕੁਛ ਉਹ ਨਾ ਪਿੱਛੇ ਅਸੀਂ ਪਾਰਟੀਆਂ 'ਚ ਦੇਖਦੇ ਆਏ ਹਾਂ, ਉਹੀ ਕੁਛ ਹੋਣਾ। ਕੋਈ ਉਹਦੇ ਵਿੱਚ ਕੋਈ ਐ ਨਹੀਂ ਹੈਗਾ ਵੀ ਸਾਨੂੰ ਹੁਣ ਅਸੀਂ ਨਵਾਂ MP ਚੁਣਿਆ ਆਪਣਾ, ਡਾਕਟਰ ਉਰੇ ਚੰਨੀ ਆ, ਸਾਡੇ ਉਰੇ MLA ਬਣਿਆ ਹੋਇਆ ਉਹ। ਹੁਣ ਉਰੇ ਜਾਂ ਆਪਾਂ ਨੇ ਜੇ ਕਿਸੇ ਨੇ ਸਾਰਿਆਂ ਨੇ ਵੋਟਾਂ ਪਾਈਆਂ ਤਾਂ ਹੀ ਬਣਿਆ। ਕੋਈ ਉਹਨੇ ਆ ਕੇ ਮਹੀਨੇ 'ਚ, ਸਾਲ 'ਚ, 6 ਮਹੀਨੇ 'ਚ ਆ ਕੇ ਉਰੇ ਪਿੰਡ ਦਾ ਹਾਲ ਚਾਲ ਪੁੱਛਿਆ ਹੋਵੇ, ਭਾਈ ਕਿੱਕਣਾ ਤੁਸੀਂ, ਤੁਹਾਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ ਹੈਗੀ? ਨਾ ਤਾਂ ਕਿਸੇ ਨੇ ਪਹਿਲਾਂ ਪੁੱਛਿਆ ਹੈ ਆ ਕੇ ਸਾਨੂੰ, ਨਾ ਸਾਨੂੰ ਕਿਸੇ ਨੇ ਹੁਣ ਪੁੱਛਿਆ ਹੈ ਆ ਕੇ ਵੀ ਭਾਈ ਕੋਈ ਦੁੱਖ ਤਕਲੀਫ ਹੋਵੇ ਤੁਹਾਨੂੰ, ਨਾਲੀਆਂ ਦੀ, ਟੋਬੇ ਦੀ ਸਮੱਸਿਆ ਹੋਵੇ ਜਾਂ ਆਪਣੇ ਮੰਡੀ ਦੀ ਆ ਕਿਸੇ ਕਿਸਮ ਦੀ ਸਮੱਸਿਆ ਹੋਵੇ, ਕੋਈ ਨਹੀਂ ਆਇਆ ਜੀ ਸਾਡੇ ਕੋਲ ਤਾਂ ਉਰੇ ਕੋਈ ਨਹੀਂ ਪਹੁੰਚਿਆ ਹੈਗਾ ਵੀ ਸਾਡੇ ਪਿੰਡ ਦੇ ਵਿੱਚ ਇਕੱਠ ਕਰਿਆ ਹੋਵੇ ਕਿਸੇ ਨੇ ਵੀ ਪੁੱਛਿਆ ਹੋਵੇ ਭਾਈ ਤੁਸੀਂ ਸਾਰੇ ਹੀ ਆ ਕੇ ਸਾਨੂੰ ਦੱਸੋ ਵੀ ਵੋਟਾਂ ਅਸੀਂ ਫੇਰ ਵੀ ਵੋਟਾਂ ਲੈਣੀਆਂ ਮੁੜ ਕੇ। ਇਹ ਤਾਂ ਨਹੀਂ ਹੁੰਦਾ ਵੀ ਅਸੀਂ ਉਹ ਵੀ ਉੱਦਣੇ ਆਉਣਾ, ਵੋਟਾਂ ਦੇ ਟਾਈਮ ਆਉਣਾ। ਜੇਕਰ ਹੁਣ ਆਪਣੇ ਇਹ
ਇੱਕ ਹਾਂਜੀ, ਇੱਕ ਇਹ ਦੱਸੋ ਵੀ ਜਿਵੇਂ ਭਗਵੰਤ ਮਾਨ ਕਹਿ ਰਹੇ ਨੇ ਵੀ ਬਿਜਲੀ ਮੁਫਤ ਕਰਤੀ, ਮੋਟਰਾਂ ਬੰਦ ਕਰਕੇ ਝੋਨਾ ਲਾਉਣ ਲਾਤਾ, ਇਹਦੇ 'ਚ ਦੱਸੋ ਕੀ ਸੱਚਾਈ ਹੈ ਕੋਈ?
ਨਹੀਂ, ਇਹਦੇ ਵਿੱਚ ਆਏ ਆ ਗੱਲ ਵੀ ਬਿਜਲੀ ਤਾਂ ਆਈ ਆ, ਜਿੰਨੀ ਉਹਨਾਂ ਨੇ ਕਿਹਾ ਤਾਂ ਉਨੀ ਓ।
ਠੀਕ ਹੈ।
ਜਿਹੜੀ ਅਸੀਂ ਇਹ ਤਾਂ ਨਹੀਂ ਕਹਿੰਦੇ ਹੈਗੇ ਵੀ ਸਾਨੂੰ ਬਿਜਲੀ ਤੁਸੀਂ ਮੁਫਤ ਦੇ ਦਿਓ, ਇਹਦੇ ਨਾਲ ਤਾਂ ਆਪਾਂ ਨੂੰ ਸਾਰਿਆਂ ਨੂੰ ਘਾਟਾ ਹੀ ਪੈਂਦਾ।
ਠੀਕ ਹੈ।
ਇਹ ਕੋਈ ਵਧੀਆ ਜਿਹੀ ਕੋਲਾ ਵੀ ਖਰੀਦਣਾ ਆਪਾਂ ਨੇ, ਮੁਲਾਜ਼ਮਾਂ ਨੂੰ ਤਨਖਾਹ ਵੀ ਦੇਣੀ ਆ। ਇਹਦੇ ਵਿੱਚ ਤਾਂ ਨਹੀਂ ਅਸੀਂ ਕਹਿੰਦੇ ਵੀ ਸਹੂਲਤ ਚਲੋ ਮਿਲਦੀ ਆ, ਠੀਕ ਆ, 8 ਘੰਟੇ ਬਿਜਲੀ ਮਿਲਣੀ ਚਾਹੀਦੀ ਆ ਜ਼ਿਮੀਂਦਾਰ ਨੂੰ। ਕਿਉਂ ਜ਼ਿਮੀਂਦਾਰ ਨੇ ਝੋਨਾ ਦੀ ਫਸਲ ਲਾਉਣੀ ਆ, ਪਲਦੀ ਆ, ਉਹ ਪਾਣੀ ਨਾਲੇ ਪਾਣੀ ਲਾਈਟਰ ਜੇ ਆਊਗੀ। ਨਹੀਂ ਮਹਿੰਗਾ ਬਹੁਤ ਪੈਂਦਾ ਜੀ, ਸਾਨੂੰ ਤਾਂ ਮੁੱਲ ਦੀ ਓ ਪੈ ਜਾਣੀ ਆ ਜੇ ਅਸੀਂ ਜਨਰੇਟਰ ਨਾਲ ਤੇਲ ਨਾਲ ਜਾਲੂਗੇ।
ਇਹ ਫਿਰ ਫ੍ਰੀ ਵਾਲੀਆਂ ਸਹੂਲਤਾਂ, ਬਿਜਲੀ ਮੁਫਤ ਕਰਤੀ, ਬੱਸਾਂ ਦਾ ਕਿਰਾਇਆ ਮੁਫਤ ਕਰਤਾ, ਔਰਤਾਂ ਨੂੰ 1000 ਰੁਪਏ ਦੇਣਾ, ਆਟਾ ਦਾਲ, ਫਿਰ ਇਹ ਠੀਕ ਨੇ ਜਾਂ ਨੌਕਰੀਆਂ ਮਿਲ ਜਾਣ, ਰੁਜ਼ਗਾਰ ਮਿਲ ਜਾਣ, ਇਲਾਕੇ 'ਚ ਇੰਡਸਟਰੀ ਆ ਜਾਵੇ, ਉਹ ਠੀਕ ਹੈ?
ਨਹੀਂ ਜੀ, ਨੌਕਰੀਆਂ ਮਿਲਣ ਸਭ ਨੂੰ, ਬੱਚਿਆਂ ਨੂੰ, ਉਹ ਵਧੀਆ ਚੀਜ਼ ਹੈ। ਜਿਹੜੀ ਮੁਫਤ ਵਾਲੀ ਚੀਜ਼ ਆ, ਇਹ ਬਿਲਕੁਲ ਗਲਤ ਆ। ਕੋਈ ਕਿਸੇ ਨੂੰ ਨਹੀਂ ਮੁਫਤ ਵਾਲੀ ਚੀਜ਼ ਚਾਹੀਦੀ, ਕੋਈ ਪੈਨਸ਼ਨ ਬਿਲਕੁਲ ਨਹੀਂ ਚਾਹੀਦੀ, ਔਰਤਾਂ ਨੂੰ ਨਹੀਂ ਚਾਹੀਦੀ, ਪੈਨਸ਼ਨ ਨਹੀਂ ਚਾਹੀਦੀ, ਆਪਾਂ ਨੂੰ ਆਟਾ ਨਹੀਂ ਚਾਹੀਦਾ, ਆਪਾਂ ਨੂੰ ਜ਼ਿਮੀਂਦਾਰਾਂ ਨੂੰ ਜਿਹੜੇ ਮੋਟਰਾਂ ਦੇ ਫਰੀ ਕਰੀਆਂ ਹੋਈਆਂ ਉਹ ਵੀ ਨਹੀਂ ਚਾਹੀਦੀ, ਉਹਦੇ ਹੱਕ 'ਚ ਵੀ ਨਹੀਂ ਅਸੀਂ ਹੈਗੇ।
ਔਰਤਾਂ 1000 ਰੁਪਏ ਦੇਖ ਰਹੀਆਂ ਨੇ ਜੀ।
ਬਿਜਲੀ ਪੂਰੀ ਵਧੀਆ ਤਰੀਕੇ ਨਾਲ ਪ੍ਰੋਪਰ ਮਿਲਣੀ ਚਾਹੀਦੀ ਆ, ਮੁਫਤ ਵਾਲੀ ਕੋਈ ਚੀਜ਼ ਨਹੀਂ। ਇਹਦੇ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਨੁਕਸਾਨ ਕਰਨਾ ਬਹੁਤ ਜ਼ਿਆਦਾ।
ਇਹਦੇ ਨਾਲ ਆਪਣੇ ਪਰ ਬੋਝ ਪੈ ਰਿਹਾ, ਆਪਣੇ ਪਰ ਕਰਜ਼ਾ ਵੱਧ ਰਿਹਾ, ਉਹ ਨਹੀਂ ਆਪਾਂ ਦੇਖਦੇ ਹੈਗੇ। ਆਪਾਂ ਨੂੰ ਇੱਕ ਮੁਫਤ ਵਾਲੀ ਚੀਜ਼ ਨੂੰ, 2 ਰੁਪਏ ਵਾਲੀ ਕਣਕ ਨੂੰ ਜਾਂ ਆਪਾਂ ਬਿਜਲੀ ਨੂੰ ਮੁਫਤ ਵਾਲੀ ਨੂੰ, ਹੋਰ ਚੀਜ਼ਾਂ ਨੂੰ ਮੁਫਤ ਵਾਲੀਆਂ ਨੂੰ ਹੁਣ ਅੱਜ ਤਾਂ ਆਪਾਂ ਦੇਖਦੇ ਹਾਂ, ਪਰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਮਾੜਾ ਅਸਰ ਪੈਣਾ ਆਪਣੇ ਪਰ।
ਤੁਹਾਡੇ ਇੱਧਰੋਂ ਕੀ ਲੱਗਦਾ ਜਾਂ ਪੰਜਾਬ 'ਚ ਤੁਹਾਨੂੰ ਕੀ ਲੱਗ ਰਿਹਾ ਵੀ ਵੱਧ ਸੀਟਾਂ ਕਿਹੜੀ ਪਾਰਟੀ ਲੈ ਜੂ?
ਨਹੀਂ, ਇਹਦੇ ਬਾਰੇ ਕੋਈ ਨਹੀਂ ਆਪਾਂ
ਤੁਹਾਡੇ ਇੱਧਰੋਂ ਦੱਸੋ ਫਿਰ, ਚੰਦੂਮਾਜਰਾ, ਵਿਜੇਂਦਰ ਸਿੰਗਲਾ ਜਾਂ BJP ਜਾਂ ਫਿਰ ਮਾਲਵਿੰਦਰ ਕੰਗ?
ਕੋਈ ਨਹੀਂ ਤੇ ਨਾ ਵਿੱਚੋਂ ਜੀ ਲੱਗਦਾ ਸਾਨੂੰ ਤਾਂ ਵੀ ਕੋਈ ਬੰਦਾ ਵੀ ਵਧੀਆ ਪਾਰਟੀ ਇਹ ਚੋਂ ਲੈ ਜੂਗਾ ਸੀਟ ਕੋਈ ਨਾ ਕੋਈ, ਕੁਛ ਨਹੀਂ ਲੱਗਦਾ।
ਇੱਕ ਤਾਂ ਜਿੱਤੂਗਾ ਨਾ ਜੀ ਫਿਰ?
ਹਾਂਜੀ, ਇੱਕ ਤਾਂ ਜਿੱਤੂ, ਦੇਖੋ ਹੁਣ ਕਿਆ ਬਣਦਾ ਕਿਆ ਨਹੀਂ ਬਣਦਾ।
ਚੰਦੂਮਾਜਰਾ ਠੀਕ ਹੈ ਉਂਝ?
ਚੰਦੂਮਾਜਰਾ ਕਾਹਦਾ ਠੀਕ ਆ ਜੀ, ਹੁਣ ਆਇਆ ਤਾਂ ਹੈ ਨਹੀਂ ਸਾਡੇ ਕੋਲ, ਕਿੰਨਾ ਟਾਈਮ ਹੋ ਗਿਆ ਜਦ ਤਾਂ ਬਣ ਕੇ ਉਰੀ ਤੇ ਗਿਆ, ਪਹਿਲਾਂ ਬਣਿਆ ਹੀ ਤਾਂ ਉਰੇ।
ਆਪ ਵਾਲਾ ਮਾਲਵਿੰਦਰ ਕੰਗ?
ਕੋਈ ਵੀ ਨਹੀਂ ਜੀ ਆੜ ਹੁਣ ਥਣੀ ਤਾਂ ਕੋਈ ਨਹੀਂ ਆਇਆ ਸਾਡੇ ਕੋਲ ਨਾ ਪਹਿਲਾਂ।
ਵਿਜੇਂਦਰ ਸਿੰਗਲਾ ਤਾਂ ਉਧਰੋਂ ਲਿਆਂਦਾ ਨਾ।
ਹਾਂ, ਉਹ ਬਾਹਰ ਤੇ ਲਿਆ ਕੇ ਲਾਤਾ ਇਹਨਾਂ ਨੇ ਜੀ। ਜਿਹੜਾ ਪਹਿਲਾਂ ਵਾਲੇ ਆ ਉਹੀ ਨਹੀਂ ਆਉਂਦੇ ਹੈਗੇ, ਬਾਹਰ ਵਾਲੇ ਨੇ ਕਿੱਥੇ ਆਉਣਾ ਆ? ਚੰਦੂਮਾਜਰੀਆ ਤਾਂ ਪਹਿਲਾਂ ਵੀ ਬਣ ਕੇ ਗਏ ਹੀ ਆ ਉਰੇ ਤੇ, ਉਹ ਵੀ ਨਹੀਂ ਆਏ ਮੁੜ ਕੇ, ਉਹਨਾਂ ਨੇ ਨਹੀਂ ਹਾਲ ਚਾਲ ਪੁੱਛਿਆ ਹੈਗਾ ਵੀ ਭਾਈ ਕਿਵੇਂ ਆ ਕਿਵੇਂ ਨਹੀਂ ਤੁਸੀਂ।
ਧੰਨਵਾਦ ਜੀ। ਅੰਕਲ ਜੀ, ਕੀ ਨਾਮ ਹੈ ਜੀ?
ਸੁਧਾਕਰ ਸਿੰਘ ਜੀ।
ਤੁਸੀਂ ਦੱਸ ਦਿਓ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਕੋਈ ਪਾਰਟੀ ਨਹੀਂ ਚੰਗੀ ਲੱਗਦੀ ਸਾਨੂੰ ਤਾਂ, ਕੰਮ ਚੰਗਾ ਲੱਗਦਾ ਆਪਣਾ, ਕੰਮ ਕਰੇ ਤੇ ਰੋਟੀ ਮਿਲਣੀ ਆ।
ਅੱਛਾ।
ਹਾਂ ਬਸ।
ਉਹ ਵੀ ਆਪਣਾ, ਲੀਡਰਾਂ ਦਾ ਵੀ ਨਹੀਂ?
ਨਹੀਂ ਨਹੀਂ, ਲੀਡਰਾਂ ਦਾ ਵੀ ਕੋਈ ਕੰਮ ਨਹੀਂ ਸਾਨੂੰ ਲੋੜ।
ਅੱਛਾ।
ਨਾ।
ਫਿਰ ਕੁਛ ਨਹੀਂ ਕਰਦੇ?
ਨਾ, ਕੰਮ ਕਰਨਾ ਆਪਣਾ, ਆਪਣੀ ਰੋਟੀ ਖਾਣੀ ਆ, ਉਹਨਾਂ ਤੇ ਅਸੀਂ ਕਿਆ ਲੈਣਾ ਲੀਡਰਾਂ ਤੇ, ਇਹ ਤਾਂ ਫਿਰਦੇ ਆ ਘੁੰਮਦੇ, ਆਪਣਾ ਖਾਂਦੇ ਆ, ਆਪਣਾ ਐਸ਼ ਕਰਦੇ ਆ। ਅਸੀਂ ਤਾਂ ਆਪਣਾ ਕੰਮ ਕਰਾਂਗੇ ਤਾਂ ਰੋਟੀ ਮਿਲਣੀ ਸਾਨੂੰ ਤਾਂ।
ਭਗਵੰਤ ਮਾਨ ਕਹਿੰਦੇ ਵੀ ਸਹੂਲਤਾਂ ਬਹੁਤ ਦਿੱਤੀਆਂ ਨੇ ਮੈਂ।
ਨਾ, ਸਾਨੂੰ ਕੋਈ ਲੋੜ ਨਹੀਂ ਸਹੂਲਤ ਦੀ ਭਗਵੰਤ ਮਾਨ ਦੀ, ਆਪਣਾ ਗਾਉਣ ਲੱਗ ਜਵੇ ਜਾ ਕੇ ਸਾਨੂੰ ਛੱਡ ਕੇ। ਅੱਛਾ। ਸਟੇਜ 'ਤੇ ਚੜੇ।
ਇਦਾਂ ਨਾਰਾਜ਼ ਕਾਹਤੋਂ ਤੁਸੀਂ ਉੱਤੋਂ?
ਆਇਓ ਹੈਗੇ ਜਾਂ ਵਾਅਦੇ ਬਹੁਤੇ ਕਰੇ ਹੋਏ ਤੇ।
ਅੱਛਾ।
ਹੋਇਆ ਇੱਕ ਵੀ ਨਹੀਂ ਪੂਰਾ ਹੁਣ ਤਾਈਂ।
ਠੀਕ ਹੈ।
ਵਾਅਦਿਆਂ ਦੀ ਤਾਂ ਪੰਡ ਬੰਨ੍ਹਤੀ ਜਾ ਇਹਨਾਂ ਨੇ, ਪੂਰਾ ਇੱਕ ਵੀ ਨਹੀਂ ਕਰਿਆ ਹੋਇਆ ਹੁਣ ਤਾਈਂ। ਫਿਰ ਇਹਨਾਂ ਨੂੰ ਚੰਗੇ ਕਿੱਕਣ ਕਹਿ ਦਈਏ ਅਸੀਂ?
ਅੱਗੇ 3 ਸਾਲਾਂ 'ਚ ਕੁਛ ਕਰਨਗੇ ਇਹ?
ਉਹ ਨਹੀਂ ਕਰ ਸਕਦਾ ਇਹਨਾਂ ਨੇ ਮਹਾਰਾਜ, ਸੱਤ ਨਾ ਪੁੱਛੋ, ਸਾਨੂੰ ਤਾਂ ਕੋਈ ਚੰਗਾ ਨਹੀਂ ਇਹਨਾਂ ਚੋਂ।
ਬਸ, ਧੰਨਵਾਦ ਜੀ।
ਹਾਂ।
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ ਕਿ ਕਿਹੜੀ ਲੀਡਰ ਜਾਂ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਸਮੱਸਿਆਵਾਂ ਦਾ ਵੀ ਜ਼ਿਕਰ ਕਰਿਆ, ਨਾਰਾਜ਼ਗੀ ਵੀ ਜ਼ਰੂਰ ਹੈ ਲੀਡਰਾਂ ਦੇ ਨਾਲੋਂ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetchattha, Nidar Punjabi Media, Anandpur Sahib.